ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਮਾਨਾ, ਜਿਹੜੇ ਤੂੰ ਆਹ 90 91 ਕੋਹੇ ਨੂਰ ਹੀਰੇ ਲੱਭੇ ਆ ਨਾ, ਕੱਲੇ ਕੱਲੇ ਤੇਰੇ ਹੀਰੇ ਦਾ ਝੁੱਗਾ ਪਾੜ ਕੇ ਰੱਖਣਾ। ਤੂੰ ਬੜਾ ਕਿੱਲ ਕਿੱਲ ਕੇ ਬੋਲਦਾ ਸਟੇਜਾਂ ਤੇ ਖੜ ਕੇ ਕਿ ਨਾ ਪੈਸਾ ਖਾਣਾ, ਨਾ ਖਾਣ ਦੇਣਾ, ਕੱਟੜ ਇਮਾਨਦਾਰ ਸਰਕਾਰ ਹੈ ਜੀ, 0% ਅਸੀਂ ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕਰਾਂਗੇ। ਤੂੰ ਤੇ ਤੇਰੇ ਉਹ ਦਿੱਲੀ ਵਾਲੇ ਜਿਹੜੇ ਬੈਠੇ ਆ, ਬੜਾ ਤੁਸੀਂ ਸੰਘ ਪਾੜਦੇ ਹੁੰਦੇ ਆ। ਲੈ ਇੱਕ ਤਾਂ ਤੇਰੀ ਉਹ ਸੀਗੀ ਬੀਬਾ ਕੋਠੀਆਂ ਦੱਬਣ ਵਾਲੀ, ਹੁਣ ਇੱਕ ਆ ਤੇਰੀ ਬੀਬਾ ਹੋਰ, ਤੇਰਾ ਕੋਹੇਨੂਰ ਹੀਰਾ ਹੋਰ, ਸੁਣ ਲਾ ਉਹਦੀਆਂ ਵੀ ਕਰਤੂਤਾਂ। ਜੇ ਹਿੰਮਤ ਆ, ਜੇ ਵਾਕਈ ਜੁਰਤ ਰੱਖਦਾ, ਵਾਕਈ ਤੇਰੇ ਚ ਅੰਦਰ ਕੋਈ ਮਾੜੀ ਮੋਟੀ ਸੱਚਾਈ ਹੈਗੀ ਆ, ਤਾਂ ਫਿਰ ਜਾਂਚ ਕਰਾ। ਆ ਤੇਰੀ ਮੋਗੇ ਵਾਲੀ MLA ਬੀਬਾ ਅਮਨਦੀਪ ਕੌਰ ਅਰੋੜਾ, ਸੁਣ ਲਓ ਭਰਾਵੋ ਪੰਜਾਬੀਓ, ਤੁਸੀਂ ਵੀ ਸੁਣ ਲਿਆ ਕਰੋ, ਲਗਾਤਾਰ ਜਿੰਦਾਬਾਦ ਜਿੰਦਾਬਾਦ ਕਰਦੇ ਰਹਿੰਦੇ ਆ। ਮਸਾਂ ਇਨਕਲਾਬੀਆਂ ਦੀ ਸਰਕਾਰ ਆਈ ਹੈ, ਮਸਾਂ ਬਦਲਾਅ ਆਇਆ, ਬਹੁਤ ਚੰਗੇ ਕੰਮ ਕਰ ਰਿਹਾ, ਬੜੇ ਨੇਕ ਕੰਮ ਕਰ ਰਿਹਾ। ਆ ਸੁਣ ਲਓ ਗੱਲ, ਆ ਮੋਗੇ ਵਾਲੀ ਜਿਹੜੀ ਬੀਬਾ ਅਮਨਦੀਪ ਕੌਰ ਅਰੋੜਾ ਹੈ, ਚਾਰ ਏਸੀ ਆਏ ਸੀ, ਚਾਰ ਏਸੀ ਸਿਵਲ ਹਸਪਤਾਲ ਮੋਗੇ ਨੂੰ। ਦੋ ਏਸੀ ਬੀਬਾ ਨੇ ਆਪਣੇ ਘਰੇ ਲਵਾ ਲਏ, ਇੱਕ ਮੋਗੇ ਦਫ਼ਤਰ ਲਵਾ ਲਿਆ, ਇੱਕ ਚੰਡੀਗੜ੍ਹ ਆਪਣੇ ਘਰੇ ਲਵਾ ਲਿਆ। ਬਿੱਲ ਕੱਟੇ ਗਏ ਆ ਸਰਕਾਰੀ ਹਸਪਤਾਲ ਦੇ ਨਾਂ ਦੇ ਉੱਤੇ ਮੋਗੇ ਦੇ, ਤੇ ਪਰ ਚਾਰਾਂ ਦੇ ਵਿੱਚੋਂ ਦੋ ਏਸੀ ਬੀਬਾ ਦੇ ਘਰੇ ਲੱਗ ਗਏ ਜਨਾਬ। ਸਰਕਾਰੀ ਡਰਾਈਵਰ ਜਿਹੜਾ ਆਊਟਸੋਰਸ ਤੇ ਰੱਖਿਆ ਸੀਗਾ, ਡਰਾਈਵਰ ਦਾ ਨਾਮ ਆ ਮਨਜੀਤ ਸਿੰਘ, 9 ਮਹੀਨੇ ਪਹਿਲਾਂ ਰੱਖਿਆ ਸੀ। ਤਨਖਾਹ ਹਸਪਤਾਲ ਤੋਂ ਜਾਂਦੀ ਹੈ, ਸਰਕਾਰ ਦੇ ਖਜ਼ਾਨੇ ਚੋਂ ਆਉਂਦੀ ਹੈ, ਹਾਜ਼ਰੀ ਹਸਪਤਾਲ 'ਚ ਪੈਂਦੀ ਸੀ ਡਰਾਈਵਰ ਦੀ, ਪਰ ਪਿਛਲੇ 9 ਮਹੀਨਿਆਂ ਤੋਂ ਇਹ ਡਰਾਈਵਰ ਬੀਬਾ ਦੇ ਘਰੇ ਕੰਮ ਕਰ ਰਿਹਾ ਸੀ, ਬੀਬਾ MLA ਮੋਗੇ ਵਾਲੀ ਦੇ ਘਰੇ ਕੰਮ ਕਰ ਰਿਹਾ ਸੀ। ਜਦੋਂ ਰੌਲਾ ਪਿਆ, ਮਹਿੰਦਰਪਾਲ ਲੂੰਬਾ ਮੁੰਡਾ, ਮਾਨ ਸਾਹਿਬ, ਇਹ ਉਹੀ ਲੂੰਬਾ ਹੈ ਜਿਹੜਾ 2014 ਦੇ ਵਿੱਚ ਤੇਰੀਆਂ ਵੋਟਾਂ ਦੇ ਵਿੱਚ ਇਹਨੇ ਦੋ ਕ੍ਰਾਂਤੀਕਾਰੀ ਗੀਤ ਗਾਏ ਸੀ ਤੇ ਇਹਨੂੰ ਇਸੇ ਬਦਲੇ ਅਕਾਲੀ ਸਰਕਾਰ ਨੇ ਸਸਪੈਂਡ ਕਰਤਾ ਸੀ, ਇੱਕ ਮੁਲਾਜ਼ਮ ਹੋਣ ਦੇ ਬਾਵਜੂਦ। ਇਹ ਵੀ ਉਸੇ ਹਸਪਤਾਲ 'ਚ ਲੱਗਿਆ ਹੋਇਆ ਹੈਲਥ ਸੁਪਰਵਾਈਜ਼ਰ ਹੈ। ਇਹਨੂੰ ਸਸਪੈਂਡ ਹੋਣਾ ਪੈ ਗਿਆ ਸੀ, ਲੰਮੇ ਸੰਘਰਸ਼ ਤੋਂ ਬਾਅਦ ਲੋਕਾਂ ਨੇ ਬਹਾਲ ਕਰਾਇਆ ਸੀ। ਇਹ ਉਹੀ ਲੂੰਬਾ ਹੈ।
ਜਿਹੜਾ ਲਗਾਤਾਰ ਰਿਸ਼ਵਤਖੋਰੀ ਦੇ ਖਿਲਾਫ ਬੋਲਦਾ ਆ, ਅੰਨਾ ਅੰਦੋਲਨ ਤੋਂ ਤੁਹਾਡੇ ਨਾਲ ਜੁੜਿਆ ਹੋਇਆ ਸੀ। ਅੱਜ ਇਸੇ ਬੰਦੇ ਨੇ ਆਵਾਜ਼ ਚੱਕੀ ਹੈ ਕਿ ਤੇਰੀ ਬੀਬਾ ਜਿਹੜੀ ਆਹ ਅਮਨਦੀਪ ਕੌਰ ਅਰੋੜਾ, ਮੋਗੇ ਵਾਲੀ MLA। ਅੱਗੇ ਸੁਣ ਫਿਰ ਤੇਰੇ ਕੋਹੇਨੂਰ ਹੀਰੇ ਦੀਆਂ ਕਰਤੂਤਾਂ। ਇੱਥੇ ਇੱਕ SMO ਲੱਗਿਆ ਵਾ ਡਾਕਟਰ ਸੁਖਪ੍ਰੀਤ ਸਿੰਘ, ਉਹਨੇ ਬਦਲੀ ਰੁਕਵਾਉਣ ਦੇ ਲਈ 3 ਲੱਖ ਰੁਪਈਆ ਤੇਰੀ ਬੀਬਾ MLA ਨੂੰ ਦਿੱਤਾ। 2 ਲੱਖ ਉਹਨੇ ਆਪਣੇ ਕੋਲੋਂ ਦੇਤਾ, ਲੱਖ ਰੁਪਈਆ ਉਹਨੇ ਇੱਥੇ ਇੱਕ ਫਾਰਮਾਸਿਸਟ ਆ, ਕਲਰਕ ਦਾ ਕੰਮ ਕਰਦਾ ਹੈ SMO ਦੇ ਦਫ਼ਤਰ ਦੇ ਵਿੱਚ, ਉਹਦਾ ਨਾਂ ਹੈਗਾ ਗੁਰਪ੍ਰੀਤ ਸਿੰਘ ਬੈਂਸ। ਲੱਖ ਰੁਪਈਆ SMO ਕਹਿੰਦਾ ਤੂੰ ਦੇ ਇਕੱਠਾ ਕਰਕੇ। ਉਹਨੇ ਵਿਚਾਰੇ ਨੇ 70,000 ਰੁਪਈਆ ਦੇਤਾ, 30,000 ਕਹਿੰਦਾ ਹੋਰ ਦੇ। ਉਹ ਕਹਿੰਦਾ ਜੀ ਮੇਰੇ ਕੋਲ ਤਾਂ ਹੈ ਨਹੀਂ। ਕਹਿੰਦਾ ਚੰਗਾ, ਆਹ ਜਾਅਲੀ ਇੱਕ ਬਿੱਲ ਹੈ, ਇਹ ਪਾਸ ਕਰ ਦੇ। ਇਹ SMO ਨੇ ਜਾਅਲੀ ਬਿੱਲ ਪਾਸ ਕਰਾਉਣ ਲਈ ਉਸ ਗੁਰਪ੍ਰੀਤ ਸਿੰਘ ਬੈਂਸ ਨੂੰ ਕਿਹਾ, ਪਰ ਉਹਨੇ ਇਨਕਾਰ ਕਰਤਾ। ਇਹ ਤੇਰੀ ਬੀਬਾ MLA ਨੂੰ ਕਹਿ ਕੇ ਆ ਤੇਰੇ SMO ਮੋਗੇ ਵਾਲੇ ਨੇ ਉਹਦੀ ਬਦਲੀ ਕਰਾਤੀ ਮੁੱਲਾਂਪੁਰ ਕਿ 30,000 ਰੁਪਈਆ ਦੇ ਨਹੀਂ ਰਿਹਾ। ਇਹ ਕਰਤੂਤਾਂ ਜਨਾਬ। ਤੇ ਜਿਹੜਾ ਮਹਿੰਦਰਪਾਲ ਲੂੰਬਾ, ਮੈਂ ਪਹਿਲਾਂ ਵੀ ਕਿਹਾ, ਮਾਨ ਸਾਹਿਬ, ਤੁਹਾਡੀ ਪਾਰਟੀ ਲਈ ਪਹਿਲੇ ਦਿਨ ਤੋਂ ਪ੍ਰਚਾਰ ਕਰਦਾ ਆ ਰਿਹਾ, 12 ਤੋਂ ਲੈ ਕੇ ਲਗਾਤਾਰ ਲਗਾਤਾਰ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਨ ਵਾਲਾ ਬੰਦਾ। ਉਹਨੇ ਆਵਾਜ਼ ਬੁਲੰਦ ਕੀਤੀ, ਉਹਨੇ ਇੱਕ ਵਿਅੰਗ ਕੀਤਾ ਸੀਗਾ ਕਿ ਸਰਕਾਰ ਨੇ ਚਿੱਟਾ ਬੰਦ ਕਰਤਾ, ਸਰਕਾਰ ਨੇ ਹਸਪਤਾਲਾਂ ਦੀ ਹਾਲਤ ਸੁਧਾਰਤੀ, ਸਰਕਾਰ ਨੇ ਆਹ ਚੰਗੇ ਕੰਮ ਕਰਤੇ। ਉਹਨੇ ਵਿਅੰਗ ਰੂਪ ਦੇ ਵਿੱਚ ਤੁਹਾਨੂੰ ਕਿਹਾ ਸੀਗਾ, ਦੱਸਿਆ ਸੀਗਾ। ਉਹ ਵਿਅੰਗ ਦਾ ਉਹਨੂੰ ਖਮਿਆਜਾ ਭੁਗਤਣਾ ਪੈ ਗਿਆ। ਤੁਹਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲੇ ਵਾਲਾ, ਉਹਦਾ ਡਾਇਰੈਕਟਰ ਫੋਨ ਕਰਦਾ ਸਿਵਲ ਸਰਜਨ ਨੂੰ ਕਿ ਮਹਿੰਦਰਪਾਲ ਸਿੰਘ ਲੂੰਬਾ ਇਹ ਕੌਣ ਹੈ, ਇਹਦੇ ਬਾਰੇ ਜਾਣਕਾਰੀ ਦਿਓ। ਤੀਜੇ ਦਿਨ ਉਸ ਬੰਦੇ ਦੀ ਬਦਲੀ ਚੱਕ ਕੇ ਉਹ ਹਰਿਆਣੇ ਦੇ ਬਾਰਡਰ ਤੇ ਠੋਕਦੇ ਆ ਉਹਨੂੰ ਸ਼ਤਰਾਣੇ ਕੋਲੇ। ਕੀ ਗੱਲ ਬਈ? ਜੇ ਉਹ ਬੰਦੇ ਨੇ ਤੁਹਾਡੀਆਂ ਕਮੀਆਂ ਉਜਾਗਰ ਕੀਤੀਆਂ, ਤੁਹਾਡੀ MLA ਦੀਆਂ ਕਰਤੂਤਾਂ ਲੋਕਾਂ ਸਾਹਮਣੇ ਲਿਆਂਦੀਆਂ, ਹਿੱਕ ਠੋਕ ਕੇ ਅੱਜ ਵੀ ਕਹਿੰਦਾ ਲੂੰਬਾ ਕਿ ਵਿਜੀਲੈਂਸ ਦੀ ਜਾਂਚ ਕਰਾਓ, ਮੈਨੂੰ 2 ਘੰਟੇ ਦਿਓ, ਇਸ MLA ਦੇ ਖਿਲਾਫ ਮੈਂ ਇੱਕ ਨਹੀਂ ਅਨੇਕਾਂ ਸਬੂਤ ਦੇ ਸਕਦਾ। ਜੋ ਘਪਲੇ ਇਹਨੇ ਹਸਪਤਾਲ 'ਚ ਕੀਤੇ ਆ ਤੇਰੀ MLA ਬੀਬੇ ਇੱਕੋ ਤੇਰੇ ਕੋਹੇਨੂਰ ਹੀਰੇ ਨੇ। ਮਾਨ ਸਾਹਿਬ, ਸਿਹਤ ਸਹੂਲਤਾਂ ਵਧੀਆ ਕਰਨੀਆਂ, ਮੁਹੱਲਾ ਕਲੀਨਿਕ ਖੋਲਾਂਗੇ ਜੀ। ਤੁਸੀਂ ਕਦੇ ਸਟੇਜਾਂ ਤੇ ਬੋਲਦੇ ਹੁੰਦੇ ਸੀ ਕਿ ਹਸਪਤਾਲ ਦੇ ਵਿੱਚੋਂ MRI ਕਰਨ ਵਾਲੀ ਮਸ਼ੀਨ ਦੇ ਵਿੱਚੋਂ, ਐਕਸਰੇ ਵਾਲੀ ਮਸ਼ੀਨ ਦੇ ਵਿੱਚੋਂ ਗੋਲੇ ਕਬੂਤਰ ਆਲ੍ਹਣੇ ਪਾਈ ਬੈਠੇ ਆ ਜੀ, ਉੱਥੇ ਐਂ ਕਰ ਦਿਆਂਗੇ, ਉੱਥੇ ਐਂ ਕਰ ਦਿਆਂਗੇ। ਪਰ 70 ਸਾਲ 'ਚ ਇਹ ਪਹਿਲੀ ਵਾਰੀ ਹੋਇਆ ਹੋਣਾ ਮਾਨ ਸਾਹਿਬ, ਬਦਲਾਅ ਵਾਲਿਓ, ਕਿ ਇੱਕ MLA ਬੀਬਾ ਚਾਰ ਏਸੀਆਂ ਦੇ ਵਿੱਚੋਂ, ਹਸਪਤਾਲ ਦੇ ਏਸੀ ਸਰਕਾਰ ਨੇ ਦਿੱਤੇ ਹੋਣ, ਦੋ ਆਪਦੇ ਘਰੇ ਲਵਾ ਗਈ। ਡਰਾਈਵਰ ਰੱਖਿਆ ਗਿਆ ਹਸਪਤਾਲ ਦੇ ਵਿੱਚ, ਪਰ ਬੀਬਾ ਨੇ ਆਪਦੇ ਘਰੇ ਰੱਖ ਰੱਖਿਆ। ਤੁਸੀਂ ਕਹਿੰਦੇ ਨਹੀਂ ਥੱਕਦੇ ਕਿ ਦੇਖੋ ਜੀ, ਪਿਛਲੀਆਂ ਸਰਕਾਰਾਂ ਦੇ ਵਿੱਚ ਮੰਤਰੀਆਂ ਨੇ ਆਪਣੇ ਕੁੱਤਿਆਂ ਦੀ ਖਾਤਰ ਅੱਡ ਬੰਦੇ ਰੱਖੇ ਸੀ ਸਰਕਾਰੀ, ਆਪਣੇ ਘਰੇ ਰਸੋਈ ਦੀ ਖਾਤਰ ਅੱਡ ਰੱਖੇ ਸੀ, ਉਹਨਾਂ ਦੇ ਜਵਾਕਾਂ ਨੂੰ ਪੜ੍ਹਾਉਣ ਅੱਡ ਜਾਂਦੇ ਸੀ, ਪਰ ਉਹਨਾਂ ਦੀਆਂ ਤਨਖਾਹਾਂ ਬਣਦੀਆਂ ਸੀ, ਪੈਂਦੀਆਂ ਸੀ ਖਜ਼ਾਨੇ ਚੋਂ। ਤੇ ਹੁਣ ਆਹ ਕੀ ਹੋ ਰਿਹਾ? ਸੋ ਪੰਜਾਬ ਦੇ ਲੋਕੋ, ਸੋਚੋ ਤੁਹਾਡੇ ਦਿਮਾਗ ਨਾਲ ਕਿਵੇਂ ਖੇਡ ਰਿਹਾ ਬੰਦਾ ਇਹ। ਜੇ ਹੈ ਹਿੰਮਤ, ਜਿਹੜੇ ਕਿੱਲ ਕਿੱਲ ਕੇ ਬੋਲਦੇ ਆ, ਸੰਘ ਪਾੜਦੇ ਆ ਰੋਜ਼ ਆ ਪੰਜਾਬ ਦਾ ਮੁੱਖ ਮੰਤਰੀ ਤੇ ਦਾ ਵੱਡਾ ਇਮਾਨਦਾਰ ਉਹ ਕੇਜਰੀਵਾਲ, ਫਿਰ ਕਰ ਆਪਣੀ ਬੀਬਾ ਤੇ ਕਾਰਵਾਈ, ਕਰਾ ਵਿਜੀਲੈਂਸ ਜਾਂਚ, ਜੇ ਹਿੰਮਤ ਆ, ਜੇ ਦਮ ਹੈ, ਜੇ ਵਾਕਈ ਸੱਚਾ ਹੈ। ਕਰ ਮਹਿੰਦਰਪਾਲ ਲੂੰਬੇ ਦਾ ਸਾਹਮਣਾ, ਸ਼ਰੇਆਮ ਤੈਨੂੰ ਹਿੱਕ ਠੋਕ ਕੇ ਤੇਰੇ ਸਾਹਮਣੇ ਖੜਾ ਕਿ ਆ ਜਾਂਚ ਕਰਾ ਵਿਜੀਲੈਂਸ ਦੀ, ਮੈਂ ਸਬੂਤ ਦੇਣ ਨੂੰ ਤਿਆਰ ਹਾਂ। ਸੋ ਇਸ ਕਰਕੇ ਭਰਾਵੋ, ਇਹ ਸਾਰੇ ਮੈਂ ਯਾਦ ਰੱਖਿਓ, ਇੱਕ ਇੱਕ ਕਰਕੇ ਸਾਹਮਣੇ ਆਈ ਜਾਂਦੇ ਨਾ। ਇੱਕ ਤਾਂ ਸਾਹਮਣੇ ਆ ਗਈ ਪਹਿਲਾਂ ਬੀਬਾ, ਉਹ ਕੋਠੀਆਂ ਦੱਬਣ ਵਾਲੀ, ਕੋਠੀਆਂ ਦੇ ਕਬਜ਼ੇ ਕਰਨ ਵਾਲੀ, ਉਹ ਵੀ ਲੋਕਾਂ ਨੇ ਐ ਨੰਗੇ ਕਰਤੇ ਲਿਆ ਕੇ, ਫਿਰ ਜਾ ਕੇ ਹੱਥ ਗੋਡੇ ਟੇਕ ਕੇ ਚਾਬੀਆਂ ਦੇ ਗਏ। ਆ ਹੁਣ ਆਹ ਦੇਖਦਾ ਮੈਂ ਤੇਰਾ, ਜੇ ਵਾਕਈ ਤੇਰੇ 'ਚ, ਪੁੱਛ ਲਈਂ ਜਾ ਕੇ ਮੋਗੇ 'ਚੋਂ ਕਿ ਬੀਬਾ ਤੇਰੀ ਅਮਨਦੀਪ, ਜਿਹੜੀ ਮਨਦੀਪ ਕੌਰ ਹੈਗੀ ਆ, ਅਮਨਦੀਪ ਕੌਰ ਅਰੋੜਾ, ਇਹ ਕੀ ਕਰ ਰਹੀ ਆ। ਠਹਿਰ ਜਾਓ ਪੰਜਾਬ ਦੇ ਲੋਕੋ, ਆ ਜਿੰਨੇ ਇਹਦੇ ਚੁਣੇ ਆ 90, 91, 92 ਜਿੰਨੇ ਵਿੱਚ ਰਾਜ ਸਭਾ ਵਾਲੇ ਲਾ ਕੇ, ਸਾਰੇ ਨੰਗੇ ਹੋਣਗੇ, ਮੇਰੀ ਗੱਲ ਯਾਦ ਰੱਖਿਓ। ਇਹ ਤਾਂ ਐਂ ਪੈ ਗਏ ਜਿਵੇਂ ਕੋਈ ਦੇਖਿਆ ਨਹੀਂ ਹੁੰਦਾ। ਪੈਸੇ ਨੂੰ ਤਾਂ ਐਂ ਪਏ ਖੜੇ ਆ ਇਹ, ਐਂ ਚੁੰਬੜ ਗਏ। ਹਿੱਸੇ ਪੱਤੀ ਖੱਡਾਂ ਖੁੱਡਾਂ ਵੀ ਚਲਾਈ ਬੈਠੇ ਦੋ ਨੰਬਰ ਦੀਆਂ, ਉਹ ਵੀ ਸਾਨੂੰ ਪਤਾ ਲੱਗਿਆ। ਉਹ ਵੀ ਕੋਈ ਗੱਲ ਨਹੀਂ, ਕਰਾਂਗੇ ਖੁਲਾਸੇ ਕਦੇ। ਗੁੰਡਾ ਪਰਚੀਆਂ, ਰਾਮਪੁਰੇ ਗੁੰਡਾ ਪਰਚੀ ਚੱਲਦੀ ਹੈ ਬੱਸ ਅੱਡੇ ਦੇ ਵਿੱਚ, ਰੇਹੜੀ ਵਾਲਿਆਂ ਕੋਲੋਂ 5-500 ਰੁਪਇਆ ਇਕੱਠੇ ਕਰੀ ਜਾਂਦੇ ਆ ਬਲਕਾਰ ਸਿੱਧੂ ਦੇ ਛੱਡੇ ਹੋਏ ਬੰਦੇ। 500 ਰੁਪਇਆ ਜਾ ਕੇ ਚੈੱਕ ਕਰ ਲਓ ਬੱਸ ਅੱਡੇ ਰਾਮਪੁਰੇ ਦੇ ਵਿੱਚੋਂ, ਕਹਿੰਦੇ ਠੇਕਾ ਹੋਇਆ ਵਾ। 10 ਰੁਪਈਆ ਵਾਲੀ ਪਰਚੀ ਉਹ ਦੇ ਜਾਂਦੇ ਆ, ਰੁਪਇਆ 500 ਲੈ ਜਾਂਦੇ ਫੜ ਕੇ। ਗਰੀਬ ਬੰਦਾ ਵਿਚਾਰਾ ਜਿਹੜਾ ਜੂਸ ਦੀ ਰੇਹੜੀ ਲਾਉਂਦਾ, ਉਦੋਂ 5-500 ਰੁਪਇਆ ਇਕੱਠਾ ਕਰਦੇ ਆ ਤੁਹਾਡੇ MLA। ਵੱਡੇ ਤੁਸੀਂ ਇਮਾਨਦਾਰ। ਭਗਤਾਂ ਨੂੰ ਕਹਿਣਾ ਚਾਹੁੰਦਾ ਕਿ ਭਗਤੋ, ਅੰਨ੍ਹੇ ਨਾ ਹੋਵੋ, ਅਕਲ ਨੂੰ ਹੱਥ ਮਾਰੋ, ਅੰਨ੍ਹੇ ਨਾ ਹੋਵੋ। ਸੋਚੋ ਕੀ ਹੋ ਰਿਹਾ ਸਾਡੇ ਨਾਲ, ਕਿਵੇਂ ਤੁਹਾਨੂੰ ਗੱਲਾਂ ਦੇ ਨਾਲ ਇਹ ਗੱਲਾਂ ਦਾ ਕੜਾਹ ਬਣਾ ਕੇ ਦੇ ਰਿਹਾ ਹੈ, ਕਿਵੇਂ ਗੱਲਾਂ ਨਾਲ ਗੁੰਮਰਾਹ ਕਰ ਰਿਹਾ ਹੈ, ਕਿਵੇਂ ਗੱਲਾਂ ਦੇ ਜਾਲ 'ਚ ਫਸਾ ਕੇ ਕਿਵੇਂ ਕੀ ਕੁਛ ਕਰ ਰਹੇ ਆ। ਹਿੱਕ ਠੋਕ ਕੇ ਕਹਿੰਦੇ ਆ, ਜੇ ਗਲਤ ਆ ਤਾਂ ਕਾਰਵਾਈ ਕਰ ਦਿਓ, ਤੇ ਨਹੀਂ ਫਿਰ ਕਰਾਓ ਵਿਜੀਲੈਂਸ ਦੀ ਜਾਂਚ ਆਪਣੀ ਮੋਗੇ ਵਾਲੀ MLA ਦੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੋ। ਇਹ ਮੈਂ ਨਹੀਂ ਕਹਿੰਦਾ, ਪੰਜਾਬ ਦੇ ਲੋਕ ਕਹਿੰਦੇ ਆ। ਲੱਗ ਜੂਗਾ ਪਤਾ।